ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਬੰਦੀ ਛੋੜ ਦਿਵਸ ਹੈ ਉਹ ਮੱਸਿਆ ਦੇ ਦਿਹਾੜੇ ਦਾ ਹੁੰਦਾ ਹੈਗਾ, ਕਿਉਂਕਿ ਮੱਸਿਆ ਦੀ ਰਾਤ ਜਿਹੜੀ ਇਹ ਹਨੇਰੇ ਦਾ ਪ੍ਰਤੀਕ ਮੰਨੀ ਗਈ ਹੈ ਤੇ ਮੱਸਿਆ ਦੀ ਰਾਤ ਦੇ ਵਿੱਚ ਦੀਵੇ ਬਾਲ ਕੇ ਚਾਨਣ ਕਰਕੇ ਆਪਣੀ ਜ਼ਿੰਦਗੀ ਵਿੱਚ ਚਾਨਣ ਕਰ ਲੈਣਾ। ਇਹ ਤਾਂ ਬਾਹਰੀ ਚਾਨਣ ਆ ਨਾ ਵੀ ਮੱਸਿਆ ਦੀ ਰਾਤ ਹਨੇਰੀ ਹੁੰਦੀ ਹੈ, ਅਸਲ ਵਿੱਚ ਮੱਸਿਆ ਦੀ ਰਾਤ ਸਾਡਾ ਜੀਵਨ ਹੈ ਜੀ। ਮੱਸਿਆ ਦੀ ਰਾਤ ਹੈ ਨਾ ਜਿਹੜੀ, ਇਹ ਸਾਡੇ ਪੁਰਾਣੇ ਬਜ਼ੁਰਗਾਂ ਨੇ ਪ੍ਰਤੀਕ ਚੁਣਿਆ ਹੈ। ਇੱਕ ਗੱਲ ਹੋਰ ਕਿ ਏਸ਼ੀਆ ਦੇ ਵਿੱਚ ਚਾਰ ਧਰਮ, ਸਨਾਤਨ ਧਰਮ, ਸਿੱਖ ਧਰਮ, ਬੁੱਧ ਧਰਮ ਤੇ ਜੈਨ ਧਰਮ, ਇਹ ਸਾਰੇ ਦੀਵਾਲੀ ਮਨਾਉਂਦੇ ਆ। ਇਹ ਬਾਕੀ ਹੋ ਸਕਦਾ ਵੀ ਤਿਉਹਾਰ ਅੱਡ ਅੱਡੀ ਹੋ ਜਾਣ ਸਾਰੇ, ਪਰ ਸਾਰੇ ਲੋਕ ਜੇ ਇੱਕ ਮੱਤ ਹੋ ਕੇ ਮਨਾਉਂਦੇ ਆ ਤਾਂ ਇਹ ਦੀਵਾਲੀ ਦਾ ਦਿਨ ਹੁੰਦਾ ਜੀ। ਸਨਾਤਨ ਧਰਮ ਵੀ, ਸਿੱਖ ਧਰਮ ਵੀ ਤੇ ਨਾਲ ਬੋਧੀ ਤੇ ਜੈਨੀ ਲੋਕ। ਇਹ ਕਿਉਂਕਿ ਬੁੱਧ ਧਰਮ ਵੀ ਏਸ਼ੀਆ ਵਿੱਚ ਪੈਦਾ ਹੋਇਆ ਜੀ, ਜੈਨ ਧਰਮ ਵੀ, ਸਨਾਤਨ ਧਰਮ ਵੀ ਤੇ ਸਿੱਖ ਧਰਮ ਵੀ। ਬਾਕੀ ਮਿਡਲ ਈਸਟ ਦੇ ਵਿੱਚ ਜੋ ਪੱਛਮ ਦੇ ਵਿੱਚ ਧਰਮ ਪੈਦਾ ਹੋਇਆ ਜੀ, ਜਿਹੜਾ ਨਵਾਂ ਧਰਮ ਹੈ ਉਹ ਸਿੱਖ ਧਰਮ ਹੈ ਜੀ। ਪੁਰਾਤਨ ਧਰਮ ਏਸ਼ੀਆ ਦਾ ਸਨਾਤਨ ਧਰਮ ਹੈ ਜੀ, ਪੰਜ ਹਜ਼ਾਰ ਸਾਲ ਤੋਂ ਉੱਪਰ ਪੁਰਾਣਾ ਧਰਮ ਹੈ ਜੀ। ਸੋ ਆਓ ਜੀ, ਪਹਿਲਾਂ ਆਪਾਂ ਕਿਉਂਕਿ ਜੋ ਬੰਦੀ ਛੋੜ ਦਿਵਸ ਹੈ ਇਹਦੀ ਆਪਾਂ ਕੱਲ੍ਹ ਨੂੰ ਇਤਿਹਾਸ ਦੀ ਵਿਚਾਰ ਕਰਾਂਗੇ। ਆਪਣੀਆਂ ਪੰਦਰਵੀਂ ਪੌੜੀ ਦੀਆਂ ਦੋ ਪਦ ਰਹਿੰਦੇ ਇਹਦੀ ਵਿਆਖਿਆ ਕਰਨ ਵਾਸਤੇ, ਆਪਾਂ ਬਹੁਤਾ ਸਮਾਂ ਨਹੀਂ ਲੈਣਾ। ਉਹ ਦੋਨੇ ਪਦਾਂ ਦੀ ਵਿਚਾਰ ਆਪਾਂ ਗੁਰੂ ਪਾਤਸ਼ਾਹ ਦੇ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, ਆਓ ਵਿਚਾਰਗੇ ਜੀ। ਮਿਰਤਕ ਕਉ ਜੀਵਾਲਣ ਹਾਰ, ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਮੁਰਦਿਆਂ ਨੂੰ ਵੀ ਜੀਵਨ ਦੇਣ ਵਾਲਾ ਹੈ, ਮੁਰਦਿਆਂ ਨੂੰ ਵੀ ਜੀਵਨ ਦਿੰਦਾ ਹੈ ਜੀ। ਹੁਣ ਆਪਾਂ ਜੇ ਇਸ ਚੀਜ਼ ਨੂੰ ਗਹਿਰਾਈ ਤੋਂ ਲਵਾਂਗੇ ਨਾ ਪਿਆਰਿਓ, ਤਾਂ ਇਸ ਪੰਕਤੀ ਉੱਤੇ ਬਹੁਤ ਟਾਈਮ ਲੱਗ ਜੂ ਅਰਥ ਕਰਨ ਵਾਸਤੇ। ਜਿਹੜਾ ਮਨੁੱਖ ਅੰਦਰੋਂ ਮਰ ਜਾਂਦਾ ਨਾ, ਜ਼ਮੀਰ ਮਰ ਜਾਂਦੀ ਜਿਹੜੇ ਮਨੁੱਖ ਦੀ, ਉਹਦੇ ਵਿੱਚੋਂ ਇਨਸਾਨੀਅਤ ਮਰ ਜਾਂਦੀ ਹੈ ਜੀ। ਕਹਿੰਦੇ ਪਰ ਪ੍ਰਮਾਤਮਾ ਬੰਦੇ ਵਿੱਚ ਇਨਸਾਨੀਅਤ ਪਾਉਂਦਾ ਹੈ ਦੁੱਖਾਂ ਨਾਲ, ਦੁੱਖ ਦੀ ਚੋਟ ਦੇ ਕੇ ਵੀ ਬੰਦਿਆ ਜੇ ਤੂੰ ਪ੍ਰਮਾਤਮਾ ਭੁੱਲ ਗਿਆ ਨਾ, ਇਨਸਾਨੀਅਤ ਭੁੱਲ ਗਿਆ ਤੂੰ, ਤਾਂ ਦੁੱਖ ਦੀ ਚੋਟ ਮਿਲਦੀ ਹੈ ਮਨੁੱਖ ਨੂੰ ਜੀ। ਫਿਰ ਉਹ ਦੁੱਖ ਦੀ ਚੋਟ ਦੇ ਵਿੱਚ ਭੈਣ ਭਰਾ ਯਾਦ ਆਉਂਦੇ ਹੈ, ਫਿਰ ਮਨੁੱਖ ਨੂੰ ਪ੍ਰਮਾਤਮਾ ਯਾਦ ਆਉਂਦਾ ਹੈ, ਫਿਰ ਮਨੁੱਖ ਚੰਗੇ ਪਾਸੇ ਆਉਂਦਾ ਗਾ। ਕਿਉਂਕਿ ਦੁੱਖ ਦੀ ਚੋਟ ਵੀ ਕਹਿੰਦੇ ਸਿਆਣੇ ਕਹਿੰਦੇ ਹੈ ਇਹ ਪ੍ਰਮਾਤਮਾ ਦੀ ਸਹੀ ਹੁੰਦੀ ਹੈ। ਕਈ ਬੰਦਿਆਂ ਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਮੇਰੇ ਤੇ ਦੁੱਖ ਆ ਗਿਆ ਤੇ ਮੇਰੇ ਤੇ ਪ੍ਰਮਾਤਮਾ ਨੇ ਦੁੱਖਾਂ ਦਾ ਪਹਾੜ ਸੁੱਟਤਾ। ਨਹੀਂ ਨਹੀਂ ਪਿਆਰ, ਇਹ ਮਨ ਦਾ ਭੁਲੇਖਾ ਸਾਡਾ। ਸੋ ਗੁਰੂ ਜੀ ਕਹਿੰਦੇ ਮਿਰਤਕ ਕਉ ਜੀਵਾਲਣ ਹਾਰ ਭਾਈ, ਮੁਰਦਿਆਂ ਨੂੰ ਵੀ ਜੀਵਨ ਦੇਣ ਵਾਲਾ ਹੈ ਪ੍ਰਮਾਤਮਾ। ਭੂਖੇ ਕਉ ਦੇਵਤ ਆਧਾਰ। ਇੱਥੇ ਜਿਹੜੀ ਭੁੱਖ ਦੇ ਅਰਥ ਕੀਤੇ ਹੈ ਜੀ, ਤ੍ਰਿਸ਼ਨਾ ਹੈ ਇੱਥੇ। ਤ੍ਰਿਸ਼ਨਾਲੂ ਮਨੁੱਖ ਜਿਹੜਾ ਤ੍ਰਿਸ਼ਨਾ ਦੇ ਅਧੀਨ ਹੋ ਕੇ ਭੁੱਖਿਆਂ ਭੁੱਖਾ ਜਿਹਾ ਰਹਿੰਦਾ ਗਾ। ਕਹਿੰਦੇ ਹੁੰਦੇ ਆ ਨਾ ਸਿਆਣੇ, ਕਹਿੰਦੇ ਆ ਵੀ ਸਰੀਰ ਦੀ ਭੁੱਖ ਤਾਂ ਮਨੁੱਖ ਦੀ ਮਿਟਾਈ ਜਾ ਸਕਦੀ ਹੈ, ਪਰ ਜੇ ਕਹਿੰਦੇ ਮਨੁੱਖ ਨੀਤ ਦਾ ਭੁੱਖਾ ਹੋਵੇ ਨਾ, ਤਾਂ ਉਹਨੂੰ ਕਹਿੰਦੇ ਰਜਾਇਆ ਨਹੀਂ ਜਾ ਸਕਦਾ। ਸਿਆਣਿਆਂ ਨੇ ਇਹ ਗੱਲ ਕਹਾਵਤ ਬਣਾਈ ਹੈ ਪੁਰਾਣੀ ਕਿ ਮਨੁੱਖ ਜੋ ਸਰੀਰਕ ਭੁੱਖ ਹੈ ਉਹ ਤਾਂ ਮਿਟਾਈ ਜਾ ਸਕਦੀ ਹੈ, ਦੋ ਰੋਟੀਆਂ ਨਾਲ, ਚਾਰ, ਦਸ ਨਾਲ, ਵੱਧ ਤੋਂ ਪੰਦਰਾਂ ਖਾ ਲੂ, ਹੋਰ ਕੁਝ ਖਾ ਕੇ ਮਿਟਾਇਆ ਜਾ ਸਕਦਾ ਹੈ ਭੁੱਖ ਨੂੰ, ਪਰ ਨੀਤ ਦੇ ਭੁੱਖੇ ਮਨੁੱਖ ਨੂੰ ਕਦੇ ਵੀ ਕੋਈ ਰਜਾ ਨਹੀਂ ਸਕਦਾ ਜੀ। ਵੇਖਦੇ ਆ ਨਾ ਪਿਆਰਿਓ, ਨੀਤ ਦਾ ਭੁੱਖਾ ਮਨੁੱਖ ਕਿੰਨਾ ਹੁੰਦਾ ਗਾ। ਧੀਆਂ ਕੋਠੀ ਤੇ ਉੱਤੇ ਪੈਸਾ ਤਾਂ ਲਾ ਲੈਂਦਾ ਹੈ, ਕਿੱਡੀ ਨੀਤ ਭੁੱਖੀ ਹੈ। ਨੀਤ ਦਾ ਇੰਨੀ ਮਾੜੀ ਹੋ ਗਈ, ਕਹਿੰਦੇ ਵੀ ਕੋਠੀ ਪਾ ਲਈ ਕਿਸੇ ਨੇ ਵਧੀਆ ਤੀਹ ਪੈਂਤੀ ਲੱਖ ਰੁਪਈਆ ਲਾ ਕੇ, ਤੇ ਕੋਠੀ ਪਾ ਲਈ ਤੇ ਰਿਸ਼ਤੇਦਾਰ ਆ ਗਏ ਕੋਠੀ ਦੇ ਵਿੱਚ ਮਿਲਣ, ਵਧਾਈਆਂ ਦੇ ਦਿੱਤੀਆਂ ਭਾਈ। ਕੋਈ ਉਹਨਾਂ ਦੇ ਵਿੱਚੋਂ ਰਿਸ਼ਤੇਦਾਰ ਕਹਿੰਦਾ ਨਾ, ਕਹਿੰਦਾ ਆਹ ਕੀ ਗੱਲ ਕੋਠੀ ਖਾਲੀ ਜਿਹੀ ਕਿਉਂ ਰੱਖੀ ਬੈਠਾਂਗਾ ਹਜੇ, ਵੀ ਕੋਈ ਫਰਨੀਚਰ, ਕੋਈ ਬੈੱਡ, ਕੋਈ ਸੋਫੇ ਵਗੈਰਾ ਨਹੀਂ ਲੈ ਕੇ ਆ। ਕਹਿੰਦਾ ਹਜੇ ਨਾ ਕਾਕੇ ਦਾ ਵਿਆਹ ਕਰਨਾ ਨਾ, ਉਹ ਫਿਰ ਉਹ ਲੈ ਕੇ ਆਊਗਾ, ਲੜਕੀ ਲੈ ਕੇ ਆਊਗੀ। ਵਾਹ ਉਹ ਬੰਦਿਆ, ਪੈਂਤੀ ਲੱਖ ਰੁਪਈਆ ਕੋਠੀ ਤੇ ਤਾਂ ਲਾ ਲਿਆ, ਕੋਈ ਦੋ ਚਾਰ ਲੱਖ ਰੁਪਈਏ ਦਾ, ਕੋਈ ਲੱਖ ਰੁਪਈਏ ਦਾ ਫਰਨੀਚਰ ਨਹੀਂ ਰੱਖਿਆ ਗਿਆ। ਐਡੀ ਨੀਤ ਮਾੜੀ ਹੋ ਗਈ ਤੇਰੀ। ਦੂਜਿਆਂ ਦੇ ਘਰ ਤੇ ਆਸ ਰੱਖਦਾ ਮਨੁੱਖ। ਨਹੀਂ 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 ਨਹੀਂ, ਦੂਜਿਆਂ ਦੇ ਘਰ ਤੇ ਆਸ ਨਹੀਂ, ਆਪਣੇ ਤੇ ਆਸ ਰੱਖ ਮਨਾ ਮੇਰਿਆ, ਕਮਾ ਤੇ ਖਾ ਆਪਦਾ। ਉਹ ਜਾਨਵਰਾਂ ਤੋਂ ਸਿੱਖ ਲਾ, ਜਾਨਵਰਾਂ ਤੋਂ ਸਿੱਖ ਲਗੇ ਆਪ ਆਪਦੇ ਜੀਵਨ ਵਿੱਚ। ਜਾਨਵਰ ਵੀ ਬੱਚਿਆਂ ਨੂੰ ਪਾਲਦੇ ਉਹਨਾਂ ਚਿੱਕਰ ਜਿੰਨਾ ਚਿੱਕਰ ਉਹਨਾਂ ਨੂੰ ਉੱਡਣਾ ਨਹੀਂ ਆਉਂਦਾ, ਚੋਗਾ ਨਹੀਂ ਚੁਗਣਾ ਆਉਂਦਾ। ਤੇ ਜਦੋਂ ਮੁੜ ਕੇ ਨੇੜੇ ਹੁੰਦੇ ਆ ਨਾ, ਠੁੰਗ ਮਾਰ ਕੇ ਪਰਾਂ ਕਰ ਦਿੰਦੇ ਆ, ਚਲੋ ਪਰਾਂ, ਇੱਥੋਂ ਅਸੀਂ ਕੀ ਲੈਣਾ ਹੁਣ, ਕਮਾ ਤੇ ਖਾ ਆਪਦਾ। ਇੱਥੇ ਤੀਹ ਤੀਹ ਸਾਲ ਦੇ ਕਹਿੰਦੇ ਨਾ, ਹਜੇ ਤਾਂ ਜਵਾਕ ਹੈ, ਹਜੇ ਤਾਂ ਬੱਚਾ ਹੈ ਸਾਡਾ, ਹਜੇ ਤਾਂ ਕੋਈ ਨਹੀਂ ਸੁਧਰ ਜਾਊਗਾ। ਨਹੀਂ, ਐ ਨਹੀਂ ਹੁੰਦਾ। ਗੋਰੇ ਲੋਕ ਇਹ ਨਹੀਂ ਕਰਦੇ ਪਿਆਰਿਓ, ਬਚਪਨ ਤੋਂ ਹੀ ਬੱਚੇ ਨੂੰ ਸਾਰੀ ਕਬੀਲਦਾਰੀ ਦਾ ਹਿਸਾਬ ਕਿਤਾਬ ਸਿਖਾਉਂਦੇ ਆ। ਉਹਨਾਂ ਤਾਂ ਸਕੂਲਾਂ ਵਿੱਚ ਵੀ ਚੀਜ਼ ਸਿਖਾਈ ਜਾਂਦੀ ਹੈ। ਸਾਡੇ ਤਾਂ ਇਕੱਲੇ ਪੜ੍ਹਾਈ ਹੈ ਨਾ ਜਿਹੜੀ ਹੁਣ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਬਣ ਗਈ, ਪਰ ਅਸਲ ਵਿੱਚ ਪੜ੍ਹਾਈ ਇਹ ਸੀ ਵੀ ਪ੍ਰੈਕਟੀਕਲ ਜੀਵਨ ਮਨੁੱਖ ਦਾ ਕਿਹੋ ਜਿਹਾ ਹੁਣ ਬੱਚਿਆਂ ਨੂੰ ਸਿਖਾਇਆ ਜਾਵੇ। ਬਾਹਰਲੇ ਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਨਾ ਖੇਤਾਂ ਦੇ ਵਿੱਚ ਲੈ ਕੇ ਜਾਂਦੇ ਆ ਵੀ ਬੱਚਿਓ ਆਹ ਝੋਨਾ ਗਾ, ਆਹ ਕਣਕ ਹੈ, ਆਹ ਆਹ ਆਲੂ ਹੈ, ਆਹ ਆਹ ਪਿਆਜ਼ ਹੈ, ਆਹ ਟਮਾਟਰ ਹੈ, ਖੇਤਾਂ ਵਿੱਚ ਲੈ ਕੇ ਜਾਂਦੇ ਆ। ਇਸ ਤਰ੍ਹਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਤੇ ਸਾਡੇ ਇਕੱਲੇ ਪੜ੍ਹਾਈ ਦੇ ਕੀੜੇ ਬਣਾਤਾ ਜੀ ਬਸ। ਨਾ, ਪੜ੍ਹਾਈ ਇੱਕ ਜੀਵਨ ਜਾਂਚ ਹੈ, ਇਹ ਤੇ ਬਣਾ ਕੇ ਦਿੱਤਾ ਜੀ। ਸੋ ਰਹੋ ਵਿਚਾਰ। ਸੋ ਭੁੱਖੇ ਨੂੰ ਕਹਿੰਦੇ ਆ, ਭੁੱਖੇ ਮਨੁੱਖ ਨੂੰ ਰਜਾਇਆ ਨਹੀਂ ਜਾ ਸਕਦਾ, ਨੀਤ ਦੇ ਭੁੱਖੇ ਨੂੰ ਪਿਆਰਿਓ। ਗੱਲ ਇਹ ਚੱਲੀ ਸੀ ਜੀ। ਬਾਣੀ ਕਹਿੰਦੀ ਭੂਖੇ ਕੋ ਦੇਵਤ ਆਧਾਰ। ਕਹਿੰਦੇ ਪ੍ਰਮਾਤਮਾ ਤਾਂ ਫਿਰ ਵੀ ਨਾ ਜਿਨ੍ਹਾਂ ਦੀ ਤ੍ਰਿਸ਼ਨਾਲੂ ਬਿਰਤੀ ਹੁੰਦੀ ਉਹਨਾਂ ਨੂੰ ਵੀ ਆਸਰਾ ਦੇਈ ਜਾਂਦਾ ਹੈਗਾ, ਉਹਨਾਂ ਨੂੰ ਵੀ ਦੇਈ ਜਾਂਦਾ ਪ੍ਰਮਾਤਮਾ, ਦੇਈ ਜਾਂਦਾ ਸੱਚਮੁੱਚ ਪਿਆਰਿਓ। ਪਰ ਤ੍ਰਿਸ਼ਨਾਲੂ ਮਨੁੱਖ ਆਪਣੇ ਹੋਏ ਕੀਤੇ ਕਰਮਾਂ ਦੇ ਵਿੱਚ ਫਸਦਾ ਜਾਂਦਾ ਜੀ, ਦਿਨੋਂ ਦਿਨ ਦਿਨੋਂ ਦਿਨ ਬਸ ਡਿੱਗ ਪੈਂਦਾ ਜੀ ਮਨੁੱਖ। ਤੇ ਫਿਰ ਅਖੀਰ ਨੂੰ ਪਤਾ ਕੀ ਹੁੰਦਾ ਗਾ, ਕਹਿੰਦਾ ਯਾਰ ਮੈਂ ਔਲਾਦ ਵਾਸਤੇ ਇੰਨਾ ਕਮਾਇਆ ਸੀਗਾ, ਮੈਨੂੰ ਹੁਣ ਪੁੱਛਦੇ ਹੀ ਨਹੀਂ ਗੇ। ਮਗਰੋਂ ਜੀ ਮਗਰੋਂ ਐਂ ਕਹਿੰਦੇ ਹੁੰਦੇ ਆ ਕੇ, ਮੈਂ ਯਾਰ ਇੰਨਾ ਘੁਲਿਆ ਆਪਦੀ ਜ਼ਿੰਦਗੀ ਵਿੱਚ ਇੰਨਾ, ਮੈਨੂੰ ਯਾਰ ਪੁੱਛਦੇ ਹੀ ਨਹੀਂ ਹੁਣ। ਨਹੀਂ ਭਾਈ, ਠੱਗੀਆਂ ਚੋਰੀਆਂ ਦੀ ਬਿਰਤੀ ਸੀ ਤੇਰੀ, ਤੈਨੂੰ ਪੁੱਛੇ ਕੌਣ ਆ? ਤੇਰੀ ਬਿਰਤੀ ਹੈ ਨਾ ਜਿਹੜੀ, ਉਹ ਮਾੜੀ ਸੀ। ਰਹੋ ਵਿਚਾਰ। ਸਰਬਣ ਦਾਨ ਜਾਂ ਕੀ ਦ੍ਰਿਸ਼ਟੀ ਮਾਹੇ, ਸਾਰੇ ਖਜ਼ਾਨੇ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਹੀ ਹੈ ਜੀ। ਪੁਰਬ ਲਿਖੇ ਕਾ ਲੈਣਾ ਪਾਹੇ, ਪਰ ਪਿਛਲੇ ਹੋਏ ਕਹਿੰਦੇ ਜਿਹੜੇ ਕੀਤੇ ਹੋਏ ਕਰਮ ਹੈ ਉਹ ਨਾਲ ਚੱਲਦੇ ਫਿਰ ਪਿਆਰਿਓ। ਪੁਰਬ ਲਿਖੇ ਕਾ ਲੈਣਾ ਪਾਏ, ਮਿਲਦਾ ਤਾਂ ਉਹੀ ਹੈ ਨਾ ਜੋ ਲੇਖ ਚੱਲ ਰਿਹਾ ਜੀ ਨਾਲ। ਕਈ ਬੰਦੇ ਬੜਾ ਯਤਨ ਕਰਦੇ ਐ, ਨਹੀਂ ਜ਼ਿੰਦਗੀ ਵਿੱਚ ਪਿਆਰੋ ਕਾਮਯਾਬੀ ਮਿਲਦੀ ਜੀ। ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਸਭ ਕੁਝ ਉਹ ਪ੍ਰਮਾਤਮਾ ਕਰਦਾ ਹੈ ਤੇ ਕਰਨ ਕਾਰਨ ਸਮਰੱਥ ਹੈ। ਤਿਸ ਬਿਨ ਦੂਸਰ ਹੁਆ ਨਾ ਹੋਗ, ਉਸ ਤੋਂ ਬਿਨਾਂ ਕੋਈ ਹੈ ਨਹੀਂਗਾ। ਜਪ ਜਨ ਸਦਾ ਸਦਾ ਦਿਨ ਰਹਿਣੀ, ਕਹਿੰਦੇ ਦਿਨ ਰਾਤ ਹੀ ਪ੍ਰਮਾਤਮਾ ਦਾ ਨਾਮ ਜਪਦਾ ਰਹੇ। ਸਭ ਤੇ ਊਚ ਨਿਰਮਲ ਇਹ ਕਰਨੀ, ਸਭ ਤੋਂ ਪਵਿੱਤਰ ਕੰਮ ਕਿਹੜਾ ਗਾ? ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣਾ। ਕਰ ਕਿਰਪਾ ਜਿਸ ਕੋ ਨਾਮ ਦੀਆ, ਜਿਹਦੇ ਉੱਤੇ ਕਿਰਪਾ ਕਰ ਦਿੱਤਾ, ਦਿੱਤਾ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ। ਨਾਨਕ ਸੋ ਜਨ ਨਿਰਮਲ ਥੀਆ, ਨਾਮ ਦੀ ਦਾਤ ਦੇ ਕੇ ਉਹ ਪੁਰਸ਼ ਬਹੁਤ ਪਵਿੱਤਰ ਹੋ ਗਿਆ। ਨਿਰਮਲ ਦਾ ਅਰਥ ਹੁੰਦਾ ਜੀ ਸ਼ੁੱਧ। ਜਾਂ ਕੈ ਮਨ ਗੁਰ ਕੀ ਪ੍ਰਤੀਤ, ਜਿਹਦੇ ਮਨ ਵਿੱਚ ਗੁਰੂ ਦੇ ਬਚਨਾਂ ਉੱਤੇ ਪ੍ਰਤੀਤ ਆ ਗਈ ਪਿਆਰਿਓ, ਭਰੋਸਾ ਆ ਗਿਆ, ਟੇਕ ਆ ਗਈ ਮਨ ਨੂੰ। ਕਿ ਆਪਣੇ ਮਨ ਦੇ ਵਿੱਚ ਝਾਤੀ ਮਾਰ ਕੇ ਵੇਖ ਕੇ ਜੀ ਆਪਾਂ ਵੀ ਸਤਿਗੁਰੂ ਤੇਰੇ ਬਚਨਾਂ ਤੇ ਪ੍ਰਤੀਤ ਹੀ ਨਹੀਂ ਆਈ ਹਜੇ ਤਾਂ। ਇੱਕ ਓੰਕਾਰ ਪਹਿਲੀ ਸਿੱਖਿਆ ਹੈ ਗੁਰੂ ਨਾਨਕ ਦੇ ਘਰ ਦੀ। ਸਤਿਗੁਰੂ ਹਜੇ ਤਾਂ ਇੱਕ ਓੰਕਾਰ ਅਸੀਂ ਮੰਨੇ ਨਹੀਂ ਪ੍ਰਮਾਤਮਾ ਨੂੰ, ਤੂੰ ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਅਸੀਂ ਤਾਂ ਗੁਰਦੁਆਰੇ ਸਮਝਦੇ ਹਾਂ ਵੀ ਗੁਰਦੁਆਰੇ ਹੀ ਹੈ ਪ੍ਰਮਾਤਮਾ, ਨਹੀਂ ਘਰੇ ਹੈ ਨਹੀਂ ਗਾ, ਖੇਤ ਹੈ ਨਹੀਂ, ਦੁਕਾਨ ਤੇ ਹੈ ਨਹੀਂ ਗਾ ਪ੍ਰਮਾਤਮਾ। ਨਾ ਜੀ, ਸਭ ਕਿਤੇ ਹੈ ਪ੍ਰਮਾਤਮਾ, ਸਭ ਥਾਂ ਦੇ ਉੱਤੇ ਪਰਿਪੂਰਨ ਹੈ ਅਕਾਲ ਪੁਰਖ ਵਾਹਿਗੁਰੂ। ਪਹਿਲੀ ਸਿੱਖਿਆ ਮਨ ਵਿੱਚ ਨਹੀਂ ਵਸੀ ਮਹਾਰਾਜ। ਤੇ ਗੁਰੂ ਕਹਿੰਦਾ ਜਾਂ ਕੈ ਮਨ ਗੁਰ ਕੀ ਪ੍ਰਤੀਤ, ਗੁਰੂ ਦੇ ਬਚਨਾਂ ਉੱਤੇ ਪ੍ਰਤੀਤ ਆ ਗਈ, ਟੇਕ ਆ ਗਿਆ, ਭਰੋਸਾ ਆ ਗਿਆ। ਹੁਣ ਤਿਸ ਜਨ ਆਵੈ ਹਰ ਪ੍ਰਭ ਚੀਤ, ਉਹਨੂੰ ਪ੍ਰਮਾਤਮਾ ਚੇਤੇ ਆਉਣ ਲੱਗ ਜਾਂਦੇ। ਉਹਦੀ ਨਿਸ਼ਾਨੀ ਹੈ ਜੀ, ਉਸ ਮਨੁੱਖ ਦੀ ਨਿਸ਼ਾਨੀ ਕੀ ਹੈ? ਜਿਹਨੂੰ ਗੁਰੂ ਦੇ ਬਚਨਾਂ ਉੱਤੇ ਪ੍ਰਤੀਤ ਆ ਗਈ, ਉਹ ਅੰਮ੍ਰਿਤ ਵੇਲੇ ਜਾਗ ਕੇ ਗੁਰੂ ਗੁਰੂ ਜਪਦਾ ਗਾ, ਅੰਮ੍ਰਿਤ ਵੇਲੇ ਜਾਗਦਾ ਹੈ ਤੇ ਨਿੱਤ ਪ੍ਰਮਾਤਮਾ ਦਾ ਨਾਮ ਜਪਦਾ ਹੈ। ਸਾਚੇ ਨਾਮ ਕੀ ਲਾਗੈ ਭੂਖ, ਭੁੱਖ ਲੱਗਣ ਲੱਗ ਗਈ। ਜਦੋਂ ਭੁੱਖ ਨਾ ਲੱਗੇ ਆਪਾਂ ਨੂੰ ਕੀ ਪਤਾ ਲੱਗ ਜਾਂਦਾ ਸਰੀਰ ਨੂੰ ਭੁੱਖ ਨਾ ਲੱਗੇ, ਇੱਕ ਦਿਨ ਦੋ ਦਿਨ ਭੁੱਖ ਨਹੀਂ ਲੱਗੀ, ਡਾਕਟਰ ਕੋਲ ਜਾ ਕੇ ਕਹਿੰਦੇ ਡਾਕਟਰ ਸਾਹਿਬ ਐਂ ਲੱਗਦਾ ਜਿਵੇਂ ਲਿਵਰ ਖਰਾਬ ਹੋ ਗਿਆ, ਐਂ ਲੱਗਦਾ ਜਿਵੇਂ ਕੋਈ ਮਿਹਦਾ ਖਰਾਬ ਹੋ ਗਿਆ ਤੇ ਹੁਣ ਭੁੱਖ ਜਿਹੀ ਲੱਗਣੋਂ ਹਟ ਗਈ। ਕਦੇ ਗੁਰੂ ਨੂੰ ਆਖਿਆ ਪਿਆਰਿਓ ਆ ਕੇ ਕਿ ਸੱਚੇ ਪਾਤਸ਼ਾਹ ਸਾਨੂੰ ਤਾਂ ਬਾਣੀ ਪੜ੍ਹਨ ਦੀ ਭੁੱਖ ਹੀ ਨਹੀਂ ਲੱਗੀ ਹਜੇ, ਤੇ ਸਾਡਾ ਤਾਂ ਮਨ ਬਹੁਤ ਬਿਮਾਰ ਹੈ। ਸਰੀਰ ਦਾ ਤਾਂ ਪਤਾ ਲੱਗ ਗਿਆ ਮਨਾ ਤੈਨੂੰ ਭੁੱਖ ਨਹੀਂ ਲੱਗੀ ਵੀ ਮਿਹਦਾ ਬਿਮਾਰ ਹੋ ਗਿਆ, ਤੇ ਆ ਜਿਹੜਾ ਮਨ ਨੂੰ ਵਿਚਾਰਾਂ ਵਿਚਾਰ ਮਿਲਣੇ ਸੀਗੇ, ਇਹ ਨਿੰਦਿਆ ਚੁਗਲੀ ਨਾਲ ਹੀ ਭਰੀ ਫਿਰਦਾ ਮਨਾ ਮੇਰਿਆ। ਨਿੰਦਿਆ ਚੁਗਲੀ ਈਰਖਾ ਪਤਾ ਨਹੀਂ ਕੀ ਕੁਛ ਨਾਲ ਭਰ ਲਿਆ ਮਨ ਆਪਦਾ। ਇਹ ਪ੍ਰਮਾਤਮਾ ਦੇ ਨਾਮ ਨਾਲ ਰੱਜਣਾ ਸੀ ਇਹਨੇ, ਆ ਨਿੰਦਿਆ ਚੁਗਲੀ ਨਾਲ ਨਹੀਂ ਰੱਜਦਾ ਜੀ ਮਨ। ਨਾ ਨਾ ਨਾ, ਚੁਗਲ ਨਿੰਦਕ ਭੁੱਖੇ ਰੁਲ ਮੋਏ। ਮਹਾਰਾਜ ਸਾਨੂੰ ਤਾਂ ਤੇਰੇ ਨਾਮ ਦੀ ਭੁੱਖ ਹੀ ਨਹੀਂ ਲੱਗੀ ਸੱਚੇ ਪਾਤਸ਼ਾਹ ਹਜੇ। ਸੱਚੇ ਨਾਮ ਦੀ ਭੁੱਖ ਲੱਗਣੀ ਜ਼ਰੂਰੀ ਆ ਨਾ ਜੀ। ਸੋ ਪਿਆਰਿਓ, ਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੇ ਬਚਨਾਂ ਉੱਤੇ ਪ੍ਰਤੀਤ ਆ ਗਈ, ਪ੍ਰਮਾਤਮਾ ਦਾ ਨਾਮ ਚਿੱਤੇ ਵਿੱਚ ਆ ਗਿਆ। ਇੱਕ ਗੱਲ ਹੋਰ ਤੁਸੀਂ ਮਾੜਾ ਜਿਹਾ ਧਿਆਨ ਦਿਓ ਨਾਲ।
ਆਪਾਂ ਜਦੋਂ ਭੋਜਨ ਛਕਦੇ ਆ ਨਾ, ਤਕਰੀਬਨ ਆਪਾਂ ਨੂੰ ਦਸ ਮਿੰਟ, ਵੱਧ ਤੋਂ ਵੱਧ ਕੋਈ ਪੰਦਰਾਂ ਮਿੰਟ ਲਾਉਂਦਾ ਹੋਊ ਪ੍ਰਸ਼ਾਦਾ ਛਕਣ ਤੇ। ਕਈ ਤਾਂ ਇੰਨੇ ਬੇਧਿਆਨੇ ਪ੍ਰਸ਼ਾਦਾ ਛਕਦੇ, ਇੱਕ ਇੱਕ ਕੰਨ ਨਾਲ ਫੋਨ ਹੁੰਦਾ, ਇੱਕ ਹੱਥ 'ਚ ਬੁਰਕੀ ਆ, ਤੋੜੀ ਜਾਂਦੇ ਥਾਲ ਦੇ ਵਿੱਚੋਂ ਦਾ ਉਹਦਾ ਦੱਬੀ ਆਉਂਦੇ ਆ, ਪੰਜ ਮਿੰਟ ਵੀ ਨਹੀਂ ਲਾਉਂਦੇ ਕਈ ਤਾਂ। ਕਹਿੰਦੇ ਜਿੰਨਾ ਭੋਜਨ ਨੂੰ ਚਿੱਥ ਕੇ ਤੇ ਧਿਆਨ ਦੁਆਰਾ ਅੰਦਰ ਜਾਊਗਾ ਸਹੀ ਰੋਟੀ, ਕਹਿੰਦੇ ਵੀ ਬੰਦਾ ਹੋ ਸਕਦਾ ਵੀ ਜਿੱਥੇ ਪੰਜ ਖਾਣੀਆਂ ਸੀ ਉੱਥੇ ਦੋ ਹੀ ਖਾਵੇ, ਪਰ ਰੱਜ ਵੱਧ ਮਿਲੂਗਾ। ਇਹ ਸਿਆਣੇ ਕਹਿੰਦੇ ਆ ਜੀ ਗੱਲ, ਪ੍ਰੈਕਟੀਕਲ ਤਜਰਬਾ ਹੈ ਬਜ਼ੁਰਗਾਂ ਦਾ। ਕਈ ਬਜ਼ੁਰਗ ਦੱਸਦੇ ਆ ਵੀ ਅਸੀਂ ਭੋਜਨ ਬਿਲਕੁਲ ਆਪਾਂ ਸਾਰੇ ਨੂੰ ਭੁੱਖ ਲੱਗਦੀ ਹੈ ਜੀ, ਕਹਿੰਦੇ ਵੀ ਇੰਨੇ ਆਨੰਦ ਵਿੱਚ ਪ੍ਰਸ਼ਾਦਾ ਛਕੋ। ਸਾਰੇ ਰੋਟੀ ਵਾਸਤੇ ਫਿਰਦੇ ਆ ਨਾ ਆਪਾਂ, ਛਕਣੀਆਂ ਤਾਂ ਦੋ ਰੋਟੀਆਂ ਹੀ ਆ ਪਿਆਰਿਓ। ਰੋਟੀ ਖਾਣੀ ਹੈ ਮਨੁੱਖ ਨੇ, ਪਰ ਰੋਟੀ ਮਨੁੱਖ ਅਸ਼ਾਂਤ ਹੋ ਕੇ ਖਾਂਦਾ ਗਾ, ਸ਼ਾਂਤੀ ਵਿੱਚ ਰੋਟੀ ਨਹੀਂ ਖਾ ਰਿਹਾ ਮਨੁੱਖ, ਤੇ ਤਾਂ ਹੀ ਇਹਨੂੰ ਐ ਨਹੀਂ ਪਤਾ ਲੱਗਦਾ ਮੈਂ ਰੋਟੀਆਂ ਕਿੰਨਾ ਖਾ ਲਿਆ। ਕਹਿੰਦੇ ਵੀ ਸ਼ਾਂਤੀ ਵਿੱਚ ਦੋ ਰੋਟੀਆਂ ਖਾਧੀਆਂ ਵੀ ਮਨੁੱਖ ਨੂੰ ਰਜਾ ਦਿੰਦੀਆਂ ਦੋ ਭੋਜਨ। ਕਈ ਸਤਪੁਰਸ਼ ਆਪ ਜ਼ਿੰਦਗੀ ਵਿੱਚ ਪੜ੍ਹਾਈ ਕਰਦੇ ਮਿਲੇ ਆ ਜੀ, ਵੀ ਜਿਹੜੇ ਦੋ ਹੀ ਪ੍ਰਸ਼ਾਦਾ ਛਕਦੇ ਆ ਦਿਨ ਵਿੱਚ, ਪਰ ਰੱਜ ਜਾਂਦੇ ਆ, ਰੱਜੇ ਰਹਿੰਦੇ ਆ, ਦੋ ਹੀ ਪ੍ਰਸ਼ਾਦੇ ਛਕਦੇ ਆ। ਕਈ ਵੀਹ ਵੀ ਖਾ ਜਾਂਦੇ ਆ, ਫਿਰ ਵੀ ਭੁੱਖੇ, ਕਿਉਂਕਿ ਧਿਆਨ ਬੇਧਿਆਨੀ ਹੈ ਜੀ ਅੰਦਰ। ਕਹਿੰਦੇ ਵੀ ਪੰਦਰਾਂ ਦਸ ਪੰਦਰਾਂ ਮਿੰਟ ਲੱਗਦੇ ਭੋਜਨ ਛਕਣ ਤੇ ਧਿਆਨ ਦੁਆਰਾ ਸਹੀ, ਸਾਰਾ ਦਿਨ ਮਨੁੱਖ ਰੱਜਿਆ ਰਹਿੰਦਾ ਗਾ। ਤੇ ਜਿਹਨੇ ਪੰਦਰਾਂ ਮਿੰਟ ਦਸ ਮਿੰਟ ਪ੍ਰਮਾਤਮਾ ਦਾ ਨਾਮ ਧਿਆਨ ਨਾਲ ਜਪ ਲਿਆ, ਸਾਰਾ ਦਿਨ ਰੂਹ ਨੂੰ ਸਕੂਨ ਮਿਲੂਗਾ ਪਿਆਰਿਓ। ਗੁਰੂ ਕੋਲੇ ਬੈਠੇ ਐ, ਸਾਰਾ ਦਿਨ ਰੂਹ ਨਾ ਐ ਖੁਸ਼ੀ ਖੁਸ਼ੀ ਰਹੂਗੀ। ਤੇ ਨਹੀਂ ਪਿਆਰਿਓ ਮੱਚੇ ਸੜਿਆ ਪਿਆ ਮਨੁੱਖ, ਗਲਿਆ ਪਿਆ ਅੰਦਰੋਂ ਮਨੁੱਖ, ਸੜ ਗਈ ਦੁਨੀਆ ਅੱਜ, ਮੱਚ ਗਈ ਦੁਨੀਆ ਆਪਣੇ ਮਾੜੇ ਕੰਮਾਂ ਦੇ ਵਿਵਹਾਰਾਂ ਦੇ ਵਿੱਚ ਪਿਆਰਿਓ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਤਿਸ ਜਨ ਆਵੈ ਹਰ ਪ੍ਰਭ ਚੀਤ, ਭਗਤ ਭਗਤ ਸੁਣੀਐ ਤੈ ਲੋਏ। ਕਹਿੰਦੇ ਹੁਣ ਤਿੰਨਾਂ ਲੋਕਾਂ ਵਿੱਚ ਹੀ ਹੁਣ ਭਗਤ ਕਰਕੇ ਜਾਣਦੀ ਹੈ ਦੁਨੀਆ, ਜਾਂ ਕੈ ਹਿਰਦੈ ਏਕੋ ਹੋਏ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ। ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਕਰਨੀ ਹੋ ਗਈ ਹੁਣ ਤੇ ਰਹਿਤ ਵੀ ਸੱਚੀ ਆ ਹੁਣ। ਇਹ ਨਹੀਂ ਵੀ ਕਰਦਾ ਕੁਝ ਹੋਰ ਹੈ ਜ਼ਿੰਦਗੀ ਵਿੱਚ ਤੇ ਬਾਹਰ ਦਿਖਾਵਾ ਕੁਝ ਹੋਰ ਹੈ ਨਾ। ਹੁਣ ਜੋ ਕੁਝ ਕਰਦਾ ਹੈ ਲੋਕਾਂ ਦੇ ਵਿੱਚ ਵੀ ਉਹੀ ਹੈ ਤੇ ਅੰਦਰ ਵੀ ਉਹ ਕੁਝ ਹੈ। ਪਰ ਹੁਣ ਸਾਡਾ ਜੀਵਨ ਉਲਟ ਹੈ ਪਿਆਰਿਓ, ਅਸੀਂ ਬਾਹਰ ਲੋਕ ਦਿਖਾਵਾ ਕੁਝ ਸਾਡਾ ਹੋਰ ਹੈ, ਅਸੀਂ ਅੰਦਰੋਂ ਕੁਝ ਹੋਰ ਹੈ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ, ਕੱਚੇ ਹੁੰਦੇ ਆ ਪਿਆਰਿਓ ਮਨੁੱਖ, ਜਿਹੜੇ ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਹੁੰਦਾ ਹੈ ਤੇ ਮੁਖ ਵਿੱਚ ਕੁਝ ਹੋਰ ਹੁੰਦਾ ਹੈ। ਸੱਚ ਹਿਰਦੈ ਸਤ ਮੁਖ ਕੈ, ਕਹਿੰਦੇ ਹੁਣ ਹਿਰਦੇ ਵਿੱਚ ਵੀ ਸੱਚ ਹੈ ਤੇ ਮੂੰਹ ਵਿੱਚ ਵੀ ਸੱਚ ਹੈ, ਅੰਦਰ ਵੀ ਸੱਚ ਹੈ ਤੇ ਮੂੰਹ ਵਿੱਚ ਵੀ ਸੱਚ ਹੈ। ਸੱਚ ਹਿਰਦੈ ਤੇ ਸੱਤ ਮੁਖ ਕਹਿਤ। ਹੁਣ ਸੱਚਾ ਹੀ ਮੂੰਹ ਵਿੱਚੋਂ ਕਹਿੰਦਾ ਗਾ ਗੱਲ, ਇਹ ਨਹੀਂ ਵੀ ਵੀ ਮੂੰਹ ਦੇ ਉੱਤੇ ਕੁਝ ਕੁਝ ਹੋਰ ਕਹੀ ਜਾਣਾ ਤੇ ਜਦੋਂ ਬੰਦਾ ਤੁਰ ਗਿਆ ਤਾਂ ਉਦੋਂ ਕੁਝ ਹੋਰ ਕਹਿਣ ਲੱਗ ਜਾਣਾ। ਜ਼ਿਆਦਾ ਦੁਨੀਆ ਦਾ ਸੁਭਾਅ ਇਹੀ ਹੈ ਪਿਆਰਿਓ, ਮੂੰਹ ਤੇ ਲੋਕ ਮਿੱਠੇ ਹੁੰਦੇ ਆ ਤੇ ਮਗਰੋਂ ਪਿੱਠ ਪਿੱਛੇ ਚੁਗਲੀਆਂ ਕਰਨਗੇ। ਨਾ, ਪਿੱਠ ਪਿੱਛੇ ਨਹੀਂ, ਜੋ ਗੱਲ ਕਹਿਣੀ ਹੈ ਮੂੰਹ ਤੇ ਕਹੋ, ਅਗਲੇ ਨੂੰ ਸਵਾਦ ਵੀ ਆ ਜਾਏ ਨਾ ਗੱਲ ਕਹਿਣ ਦਾ। ਪਿੱਠ ਪਿੱਛੇ ਤਾਂ ਚੁਗਲੀ ਮੰਨਦੀ ਹੈ, ਮੰਨੀ ਜਾਂਦੀ ਹੈ ਪਿਆਰਿਓ, ਜਦੋਂ ਬੰਦਾ ਸੁਣਦਾ ਨਹੀਂ। ਜੇ ਸੁਣਾਉਣੀ ਹੈ ਨਾ ਸੱਚੀ ਗੱਲ ਤਾਂ ਮੂੰਹ ਤੇ ਸੁਣਾਓ, ਮੂੰਹ ਦੇ ਉੱਤੇ ਕਹੋ ਗੱਲ ਵੀ ਭਾਈ ਆਹ ਤੇਰੇ 'ਚ ਨੁਕਸ ਆ, ਕੱਢ ਬਾਹਰ ਇਹਨੂੰ ਭਾਈ। ਐਵੇਂ ਗਿੰਨ ਮਿੰਨ ਕਰੀ ਜਾਣਾ ਮੂੰਹ ਤੇ ਤਾਂ ਵਾਹ ਵੀ ਵਾਹ ਬੜੇ ਗਿਆਨੀ ਹੈ ਜੀ ਤੁਸੀਂ, ਤੇ ਮਗਰੋਂ ਨਿੰਦਣ ਲੱਗ ਜਾਣਾ, ਇਹ ਤਾਂ ਬੰਦਾ ਹੀ ਬਾਹਲਾ ਮਾੜਾ ਯਾਰ। ਲੈ ਗੁਰੂ ਜੀ ਕਹਿੰਦੇ ਨਾ, ਰੱਬ ਦੇ ਪੈਰਾਂ ਸੁਭਾਅ ਨਹੀਂ ਹੁੰਦਾ। ਸੱਚ ਹਿਰਦੈ ਸਤ ਮੁਖ ਹੈ, ਤੇ ਹਿਰਦੇ ਵਿੱਚ ਵੀ ਸੱਚ ਹੈ ਤੇ ਬਾਹਰ ਵੀ ਉਹੀ ਕੁਝ ਕਹਤਾ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਹੁਣ ਦ੍ਰਿਸ਼ਟੀ ਸੱਚੀ ਹੈ ਤੇ ਸੱਚਾ ਹੀ ਆਕਾਰ, ਸੱਚਾ ਹੀ ਸਰੂਪ ਪਰਮਾਤਮਾ ਦਾ ਹਿਰਦੇ ਵਿੱਚ ਵਸਿਆ ਹੋਇਆ ਪਿਆਰਿਓ। ਹੁਣ ਝੂਠਾ ਨਹੀਂ ਗਾ ਬਿਲਕੁਲ, ਦ੍ਰਿਸ਼ਟੀ ਵੀ ਸੱਚੀ ਹੋ ਚੁੱਕੀ ਹੈ। ਹੁਣ ਸੱਚ ਵਰਤੈ ਸਾਚਾ ਪਸਾਰ, ਵਰਤ ਵੀ ਰਿਹਾ ਉਹ ਸੱਚ ਹੈ ਤੇ ਸੱਚ ਹੀ ਪਸਾਰਾ ਪਰਮਾਤਮਾ ਦਾ। ਅਖੀਰਲੀ ਪੰਕਤੀ ਜੀ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ। ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਸੱਚ ਕਰਕੇ ਜਾਣ ਲਿਆ। ਕਹਿੰਦੇ ਪ੍ਰਮਾਤਮਾ ਕੀ ਹੈ ਪਿਆਰਿਓ? ਸੱਚ। ਬਸ ਪ੍ਰਮਾਤਮਾ ਕੀ ਹੈ? ਸੱਚ। ਜਿਹੜਾ ਸੱਚ ਨਾਲ ਜੁੜ ਗਿਆ ਪ੍ਰਮਾਤਮਾ ਨਾਲ ਜੁੜ ਗਿਆ ਜੀ। ਬਸ ਆਪਾਂ ਝੂਠੇ ਆ ਪਿਆਰੋ, ਗੱਲ ਚੇਤੇ ਰੱਖਿਓ, ਮੈਂ ਵੀ ਵਿੱਚ ਹੀ ਆ ਪਿਆਰ ਤੁਹਾਡੇ। ਆਪਾਂ ਝੂਠੇ ਐ, ਸਾਡਾ ਵੇਖਣਾ ਵੀ ਝੂਠਾ, ਸਾਡਾ ਬੋਲਣਾ ਵੀ ਝੂਠਾ, ਸਾਡੀ ਹੱਥਾਂ ਦੀ ਕਰਨੀ ਵੀ ਝੂਠੀ ਐ। ਗਲਤ ਲਿਖਤਾਂ ਲਿਖਦੀ ਐ ਹਜੇ, ਚੋਰੀਆਂ ਕਰਦੇ ਹੱਥ ਹਜੇ, ਪੈਰ ਮਾੜੇ ਪਾਸੇ ਨੂੰ ਚੱਲ ਕੇ ਜਾਂਦੇ ਐ। ਝੂਠਾ ਸਾਰਾ ਕੁਛ ਮਨੁੱਖ ਦਾ, ਜਿੱਦੇ ਸੱਚ ਨਾਲ ਜੁੜ ਗਿਆ। ਗੁਰੂ ਜੀ ਕਹਿੰਦੇ ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਉਹ ਫਿਰ ਸੱਚ ਦੇ ਵਿੱਚ ਹੀ ਸਮਾ ਜਾਂਦੇ ਪਿਆਰਿਓ। ਜਿਹੜੇ ਪ੍ਰਮਾਤਮਾ ਦੇ ਜਿਨ੍ਹਾਂ ਨੇ ਸੱਚ ਜਾਣ ਲਿਆ ਪਿਆਰਿਓ, ਸੱਚਮੁੱਚ ਦੁਨੀਆ ਦੇ ਵਿੱਚ ਭਲਾਂ ਦੇ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਤਾ। ਦੁਨੀਆ ਨੇ ਭਲਾਂ ਦੇ ਉਹਨਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਬਹਾ ਕੇ ਸ਼ਹੀਦ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਤੋਂ ਕੱਢ ਦਿੱਤਾ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਤਾ। ਚਰਖੜੀਆਂ ਤੇ ਚਾੜ੍ਹੇ ਗਏ ਸਿੰਘ, ਬੰਦ-ਬੰਦ ਕੱਟੇ ਗਏ, ਖੋਪੜੀਆਂ ਲਹਿ ਗਈਆਂ। ਜਿਨ੍ਹਾਂ ਦੇ ਅੰਦਰ ਸੱਚ ਵਸ ਗਿਆ ਉਹ ਪਿਆਰਿਓ ਸੱਚ ਹੋ ਗਏ। ਬਸ ਸਰੀਰ ਦਾ ਕੋਈ ਮਤਲਬ ਨਹੀਂ ਵੀ ਸਰੀਰ ਨੂੰ ਕੀ ਤਸੀਹੇ ਦੇ ਤੇ ਨਾ, ਸੱਚ ਦਾ ਰੂਪ ਹੋਵੇ। ਸੋ ਆਪਾਂ ਵੀ ਪਿਆਰੋ ਇਹੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਸਾਡਾ ਜਿਹੜਾ ਜੀਵਨ ਹੈ ਇਹ ਝੂਠਾ ਗਾ ਮਹਾਰਾਜ, ਅਸੀਂ ਹਜੇ ਝੂਠ ਨਾਲ ਜੁੜੇ ਆਂ ਤੇ ਤੂੰ ਆਪਣੀ ਕਿਰਪਾ ਆਪ ਕਰੀਂ, ਸੱਚ ਜੀਵਨ ਦੇ ਵਿੱਚ ਸਾਡੇ ਵੀ ਆ ਜਾਵੇ ਮਹਾਰਾਜ। ਸੱਚ ਬੋਲਣਾ, ਸੱਚ ਦੇ ਨਾਲ ਜੁੜਨਾ, ਸੱਚ ਦੇ ਨਾਲ ਖੜਨਾ, ਸੱਚ ਲਿਖਣਾ, ਇਹ ਜੀਵਨ ਦੇ ਵਿੱਚ ਸਾਡੇ ਵੀ ਆ ਜਾਵੇ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।